ਜਿੰਨਾ ਇਸ ਜੀਭ ਤੋਂ ਪ੍ਰਮਾਤਮਾ ਦਾ ਨਾਮ ਜਪ ਸਕਦੇ ਹੋ ਨਾ, ਜਿੰਨਾ ਵਾਹਿਗੁਰੂ ਵਾਹਿਗੁਰੂ ਕਹਿ ਸਕਦੇ ਹੋ, ਓਨਾ ਕਿਹਾ ਕਰੋ। ਇਹ ਜੀਭ ਘਸ ਵੀ ਜਾਵੇ ਨਾ ਪ੍ਰਮਾਤਮਾ ਦਾ ਨਾਮ ਲੈਂਦੀ, ਉਹ ਇਹ ਵੀ ਘਸਾ ਦਿਓ, ਪਰ ਪ੍ਰਮਾਤਮਾ ਨੂੰ ਹਰ ਵਕਤ ਯਾਦ ਰੱਖਿਓ। ਸੱਚੇ ਪਾਤਸ਼ਾਹ ਰਹਿਮਤ ਕਰਨ, ਚੜ੍ਹਦੀ ਕਲਾ ਚ ਰਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਮਐਲਏ ਸਾਹਿਬ ਸਾਡੇ ਸਿੱਧੂ ਜੀ, ਕ੍ਰਿਸਟਲ ਸਾਹਿਬ, ਆਸ਼ੀਸ਼ ਸੱਲ ਜੀ, ਅਮਰਪਾਲ ਕ੍ਰਿਸਟਲ ਜੀ, ਮੇਰੀ ਭੈਣ ਇੰਦਰਜੀਤ ਕੌਰ, ਮੇਅਰ ਐਮਸੀ ਲੁਧਿਆਣਾ, ਉਹ ਸਾਰੇ ਉਹ ਬੀਬੀ ਨੂੰ ਮਸ਼ੀਨ ਦੇ ਰਹੇ ਹਨ।
ਉਹ ਬਾਈ ਜੀ, ਤੁਹਾਡੀ ਫੋਟੋ ਨਹੀਂ ਆਈ।
ਅਮਨਦੀਪ ਸਿੰਘ ਜੀ, ਸਰਦਾਰ ਸੁਰਜੀਤ ਸਿੰਘ ਜੀ ਚੱਕਰ, ਮਨਮੋਹਨ ਸਿੰਘ ਜੀ ਚੱਕਰ ਔਰ ਅਮਰਪਾਲ ਸਿੰਘ ਜੀ ਚੱਕਰ, ਸਾਰਾ ਪਰਿਵਾਰ ਦਾ ਸੋਹਣ ਸਾਹਿਬ ਵੱਲੋਂ ਸਨਮਾਨ ਹੋਣ ਜਾ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਨਮੋਹਨ ਸਿੰਘ ਚੱਕਰ, ਕ੍ਰਿਸਟਲ ਸਵਿਚਗੇਅਰ ਤੋਂ। ਅੱਜ ਬਾਬਾ ਵਿਸ਼ਵਕਰਮਾ ਜੀ ਦਿਵਸ ਦੇ ਉੱਤੇ ਅਸੀਂ ਵਿਸ਼ਵਕਰਮਾ ਚੌਂਕ ਪਹੁੰਚੇ ਹਾਂ ਲੁਧਿਆਣੇ। ਇੱਥੇ ਬਾਬਾ ਵਿਸ਼ਵਕਰਮਾ ਜੀ ਦਾ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ। ਅੱਜ ਇੱਥੇ ਲੁਧਿਆਣੇ ਨਹੀਂ, ਪੰਜਾਬ ਨਹੀਂ, ਸਾਰੀ ਦੁਨੀਆ 'ਚ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਆ। ਇਸ ਦਿਨ ਨੂੰ ਬਾਬਾ ਵਿਸ਼ਵਕਰਮਾ ਜੀ ਦੀ ਪੂਜਾ ਦੇ ਨਾਲ ਨਾਲ ਸਾਰੇ ਕੀਰਤਕਾਰ ਜਿੱਥੇ ਵੀ ਦੁਨੀਆ ਦੇ ਵਿੱਚ ਹੈ, ਚਾਹੇ ਕੈਨੇਡਾ ਹੈ, ਚਾਹੇ ਅਮਰੀਕਾ ਹੈ, ਉੱਥੇ ਅੱਜ ਸਾਰੇ ਆਪਣੇ ਕਾਰੀਗਰ ਜਿਹੜੇ ਆਪਣੇ ਸੰਦਾਂ ਨੂੰ, ਆਪਣੇ ਔਜ਼ਾਰਾਂ ਨੂੰ ਦੀ ਵੀ ਪੂਜਾ ਕਰਦੇ ਆ। ਅੱਜ ਸਾਰੇ ਪਾਸੇ
ਅੱਜ ਜਿਹੜੀਆਂ ਮਸ਼ੀਨਾਂ ਦਿੱਤੀਆਂ ਗਈਆਂ ਲੋੜਵੰਦਾਂ ਨੂੰ?
ਹਾਂਜੀ, ਅੱਜ ਕ੍ਰਿਸਟਲ ਇੰਡਸਟਰੀ ਜਿਹੜੀ ਹੈ ਹਰ ਸਾਲ ਲੋੜਵੰਦਾਂ ਨੂੰ ਮਸ਼ੀਨਾਂ ਦਿੰਦੀ ਹੈ। ਇਸ ਸਾਲ ਅਸੀਂ ਇੱਕ ਐਪ ਲਾਂਚ ਕੀਤੀ ਹੈ ਜੋ ਕਿ ਫ੍ਰੀ ਹੈ, ਪੰਜਾਬ ਦੇ ਵਿੱਚ ਫ੍ਰੀ ਹੈ। ਜਿੱਥੇ ਵੀ ਅੱਜ ਦੇ ਡੇਟ ਦੇ ਵਿੱਚ ਲੋਕਾਂ ਨੂੰ ਦੁਕਾਨ ਦੇ ਵਿੱਚ, ਘਰ ਦੇ ਵਿੱਚ, ਫੈਕਟਰੀ ਦੇ ਵਿੱਚ ਲਾਈਟਿੰਗ ਕਿੰਨੇ ਵਾਟ, ਕਿੰਨੇ ਮੀਟਰ, ਕਿੰਨੇ ਡਿਸਟੈਂਸ ਨਾਲ ਲਾਣੀ ਚਾਹੀਦੀ ਹੈ, ਜਿਹਦੇ ਕਰਕੇ ਬਿਜਲੀ ਦਾ ਬਿੱਲ ਘੱਟ ਵਜੇ। ਕ੍ਰਿਸਟਲ ਨੇ ਇੱਕ ਐਪ ਲਾਂਚ ਕੀਤੀ ਹੈ ਜਿਹੜਾ ਕਿ WhatsApp ਦੇ ਉੱਤੇ 81960 81960 ਹੈ ਕਿ ਤੁਸੀਂ ਉੱਥੇ ਆਪਣਾ ਡਰਾਇੰਗਾਂ ਭੇਜੋ। 81960 81960 ਦੇ ਉੱਤੇ ਹੈ। 48 ਤੋਂ 72 ਘੰਟੇ ਦੇ ਅੰਦਰ ਤੁਹਾਨੂੰ ਡਿਜ਼ਾਈਨ ਕਰਕੇ ਇਲੈਕਟ੍ਰੀਕਲ ਦੀ ਕਿਹੜੀ ਲਾਈਟ ਕਿੱਥੇ ਕਿੰਨੇ ਵਾਟ ਦੀ ਲੱਗਣੀ ਚਾਹੀਦੀ ਹੈ, ਉਹ ਸਾਰੀ ਤੁਹਾਨੂੰ ਫ੍ਰੀ ਸੇਵਾ, ਫ੍ਰੀ ਡਰਾਇੰਗ ਪ੍ਰੋਵਾਈਡ ਕਰਨਗੇ।
ਅੱਜ ਦਾ ਜਿਹੜਾ ਦਿਹਾੜਾ ਹੈ, ਇਹ ਕਾਰੋਬਾਰੀਆਂ ਲਈ ਬਹੁਤ ਹੀ ਸ਼ੁਭ ਦਿਹਾੜਾ ਹੈ। ਹਰ ਚੀਜ਼ ਨੂੰ ਸ਼ੁਰੂ ਕਰਨ ਲਈ ਕੋਈ ਵੀ ਕਿਸੇ ਗੁਰੂ ਪੀਰ ਦੀ ਲੋੜ ਹੁੰਦੀ ਹੈ ਸਾਰਾ ਇੰਡਸਟਰੀ ਲਈ। ਇਸ ਕਰਕੇ ਬਾਬਾ ਵਿਸ਼ਵਕਰਮਾ ਜੀ ਦਾ ਨਾਮ ਲਿਆ ਜਾਂਦਾ ਹੈ। ਜੋ ਵੀ ਇੰਡਸਟਰੀ ਅਸੀਂ ਲੋਕ ਸ਼ੁਰੂ ਕਰਦੇ ਹਾਂ, ਉਹ ਬਾਬਾ ਵਿਸ਼ਵਕਰਮਾ ਜੀ ਦੇ ਹੀ ਪੂਜਣ ਤੇ ਲਾਈ ਜਾਂਦੀ ਹੈ। ਇਸ ਨਾਲ ਸਾਡੇ ਬੰਦੇ ਨੂੰ, ਹਰ ਬੰਦੇ ਨੂੰ ਸ਼ਾਂਤੀ ਰਹਿੰਦੀ ਹੈ। ਮੈਂ ਆਪਣੇ ਗੁਰੂਆਂ ਦੇ ਨਾਂ, ਗੁਰੂਆਂ ਦੇ ਦਿਹਾੜੇ ਨੂੰ ਲੈ ਕੇ ਆਪਣੇ ਕੰਮ ਸ਼ੁਰੂ ਕੀਤੇ ਨੇ। ਜੋ ਵੀ ਅਸੀਂ ਆਪਣੇ ਟੂਲ ਨੇ, ਉਹਨਾਂ ਨੂੰ ਸਾਰਿਆਂ ਨੂੰ ਧੋ ਕੇ, ਆਪਣੀਆਂ ਮਸ਼ੀਨਾਂ ਨੂੰ ਸਾਫ਼ ਸੁਥ ਕਰਕੇ ਇੱਕ ਦਿਨ ਇਹ ਸਾਡੀ ਰੈਸਟ ਦਿੱਤੀ ਜਾਂਦੀ ਹੈ। ਅਸੀਂ ਉਹਨਾਂ ਦੇ ਵਿੱਚ ਵੀ ਜਿਹੜੀਆਂ ਸਾਡੇ ਟੂਲਸ ਨੇ, ਉਹ ਪੂਰਾ ਇਸ ਗੱਲ ਤੇ ਰੱਖਦੇ ਹਾਂ ਵੀ ਇਹਨਾਂ ਦੇ ਵਿੱਚ ਵੀ ਜਾਨ ਹੈ, ਇਹ ਸਾਡੀ ਸਾਥੀ ਨੇ। ਜਿਵੇਂ ਬੰਦੇ ਨੂੰ ਰੈਸਟ ਚਾਹੀਦੀ ਆ, ਉਸੇ ਤਰ੍ਹਾਂ ਇਹ ਸਾਡੀਆਂ ਫੈਕਟਰੀਆਂ ਨੂੰ ਵੀ ਇੱਕ ਦਿਨ ਰੈਸਟ ਚਾਹੀਦੀ ਆ। ਇਸ ਕਰਕੇ ਅਸੀਂ ਸ਼ੁਭ ਦਿਹਾੜਾ ਇਹ ਮਨਾਇਆ ਗਿਆ।